ਹਾਂ ਵੀ ਪੰਜਾਬੀਓ, ਪੰਦਰਾਂ ਤਰੀਕ ਤੋਂ ਪੰਜਾਬ ਦੇ ਵਿੱਚ ਝੋਨਾ ਲੱਗਣਾ ਸ਼ੁਰੂ ਹੋਇਆ ਤੇ ਪੰਦਰਾਂ ਤਰੀਕ ਤੋਂ ਹੀ ਕਿਵੇਂ ਟ੍ਰੇਨਾਂ ਭਰ ਭਰ ਬਾਹਰਲੀਆਂ ਸਟੇਟਾਂ ਤੋਂ ਪੰਜਾਬ ਦੇ ਵਿੱਚ ਭਈਏ ਆ ਰਹੇ ਆ। ਪਰ ਮੈਂ ਕਹਿਣਾ ਚਾਹੁੰਦਾ ਵੀ ਆਪਣੇ ਕਿਸਾਨਾਂ ਨੂੰ ਵੀ ਆਪਣੇ ਕਿਸਾਨ ਵੀਰ ਆਪਣੇ ਬੰਦੇ ਦਾ ਜ਼ਰੂਰ ਸਾਥ ਦਿਆ ਕਰਨ। ਆਪਣੇ ਜਿਹੜੇ ਪੰਜਾਬੀ ਭਰਾ ਝੋਨਾ ਲਾਉਂਦੇ ਆ, ਟੋਲੀਆਂ ਬਣਾ ਕੇ ਪਿੰਡਾਂ ਦੇ ਵਿੱਚ, ਉਹਨਾਂ ਤੋਂ ਝੋਨਾ ਲਵਾਇਆ ਕਰਨ। ਮੈਂ ਵੇਖਿਆ ਕਈ ਜਗ੍ਹਾ ਮੇਰੇ ਵੀਰ ਕਹਿੰਦੇ ਆ ਵੀ ਭਈਆਂ ਨਾਲੋਂ ਉਹ ਸੌ ਦੋ ਸੌ ਰੁਪਈਆ ਵੱਧ ਮੰਗਦੇ ਆ। ਸੌ ਦੋ ਸੌ ਨਾਲ ਕੋਈ ਫਰਕ ਨਹੀਂ ਪੈਂਦਾ ਬਾਈ। ਇਹ ਉਹੀ ਲੋਕ ਆ, ਆਪਣੇ ਲੋਕ ਆ, ਆਪਣੇ ਨਾਲ ਹੀ ਪਿੰਡਾਂ ਦੇ ਵਿੱਚ ਰਹਿੰਦੇ ਆ। ਭਈਆਂ ਨੇ ਤਾਂ ਦਸ ਦਿਨ ਝੋਨਾ ਲਾ ਕੇ ਚਲੇ ਜਾਣਾ। ਇਹਨਾਂ ਲੋਕਾਂ ਨੇ ਆਪਣੇ ਦੁੱਖ ਸੁੱਖ ਦੇ ਵਿੱਚ ਸਾਥ ਦੇਣਾ ਗਾ। ਆਪਣੇ ਖੇਤਾਂ ਦੇ ਵਿੱਚ ਹੋਰ ਕਿਸੇ ਨੇ ਕੱਖ ਕਢਾਉਣੇ ਆ, ਕਿਸੇ ਨੇ ਰੇਹ ਸਪਰੇਅ ਕਰਨੀ ਆ, ਕਿਸੇ ਨੇ ਝੋਨਾ ਰੇਹ ਸਪਰੇਅ ਕਰਨੀ ਆ, ਕੱਖ ਕਢਾਉਣੇ ਆ, ਜਾਂ ਹੋਰ ਕੋਈ ਦਵਾਈ ਸੁੱਟਣੀ ਆ, ਜਾਂ ਝੋਨਾ ਵਢਾਉਣਾ ਗਾ, ਜਾਂ ਹੋਰ ਆਪਣੇ ਘਰਾਂ ਦੇ ਵਿੱਚ ਕੰਮ ਆ। ਇਹ ਉਹੀ ਲੋਕ ਆ ਜਿਹੜੇ ਸਦੀਆਂ ਤੋਂ ਆਪਣੇ ਨਾਲ ਰਹਿ ਰਹੇ ਆ ਤੇ ਆਪਣੇ ਦੁੱਖ ਸੁੱਖ ਦੇ ਵਿੱਚ ਹਾਮੀ ਹੁੰਦੇ ਆ। ਸੌ ਦੋ ਸੌ ਨਾਲ ਕੋਈ ਫਰਕ ਨਹੀਂ ਪੈਂਦਾ। ਦੂਜੀ ਗੱਲ, ਆਪਣੇ ਕਿਸਾਨ ਸੋਚਦੇ ਆ ਬਈ ਵੀ ਝੋਨਾ ਲੇਟ ਹੁੰਦਾ ਗਾ, ਲਾਈਟ ਆਈ ਜਾਂਦੀ ਆ। ਕੋਈ ਫਰਕ ਨਹੀਂ ਪੈਂਦਾ ਬਈ ਦੋ ਚਾਰ ਦਿਨਾਂ ਦੇ ਨਾਲ, ਪੰਜ ਦਿਨਾਂ ਦੇ ਨਾਲ। ਜੇ ਪੰਜ ਦਿਨ ਲੇਟ ਵੀ ਹੋ ਜਾਂਗੇ ਤਾਂ ਵੱਢਿਆ ਤਾਂ ਬਸ ਉਹ ਉਸੇ ਦਿਨਾਂ ਦੇ ਵਿੱਚ ਹੀ ਜਾਣਾ ਗਾ। ਇਸ ਲਈ ਬਈ ਪੰਜਾਬੀ ਭਰਾਵਾਂ ਨੂੰ ਜ਼ਰੂਰ ਅਪੀਲ ਆ ਵੀ ਆਪਣੇ ਪੰਜਾਬੀ ਭਰਾਵਾਂ ਨੂੰ ਪਹਿਲ ਦੇਣ, ਭਈਆਂ ਤੋਂ ਝੋਨਾ ਨਾ ਲਵਾਉਣ, ਕਿਉਂਕਿ ਜਦੋਂ ਭਈਆਂ ਨੂੰ ਕੰਮ ਨਾ ਮਿਲਿਆ, ਆਮਦਨ ਘੱਟ ਹੋਈ, ਤਾਂ ਆਪਣੇ ਆਪ ਹੀ ਇਹ ਪੰਜਾਬ ਦੇ ਵਿੱਚੋਂ ਪ੍ਰਵਾਸ ਕਰਨਾ ਹਟ ਜਾਣਗੇ। ਇਸ ਲਈ ਆਪਣੇ ਪੰਜਾਬੀ ਭਰਾਵਾਂ ਨੂੰ ਜ਼ਰੂਰ ਪਹਿਲ ਦਿਆ ਕਰੋ, ਭਈਆਂ ਨੂੰ ਤੋਂ ਘੱਟ ਝੋਨਾ ਲਵਾਇਆ ਕਰੋ। ਫਰਕ ਤਾਂ ਉੱਥੇ ਹੀ ਪੈਂਦਾ ਗਾ, ਉਹੀ ਇਹ ਬਸ ਜੇ ਆਪਾਂ ਸੋਚੀਏ ਵੀ ਸੌ ਦੋ ਸੌ ਵੱਧ ਮੰਗਦੇ ਆ, ਉਹੀ ਰਾਸ਼ਨ ਲੈ ਜਾਂਦੇ ਆ ਇਹ, ਹੋਰ ਨਾਲ ਤੇਲ, ਚੌਲ, ਲੱਕੜਾਂ, ਕੀ ਕੁਛ ਮੰਗਦੇ ਆ ਇਹ, ਤੇ ਖਰਚਾ ਤਾਂ ਬਰਾਬਰ ਹੀ ਆ ਜਾਂਦਾ ਬਈ। ਪਰ ਆਪਣੇ ਪੰਜਾਬੀ ਭਰਾਵਾਂ ਦਾ ਜ਼ਰੂਰ ਸਾਥ ਦਿਓ। ਆਪਾਂ ਸੋਚਦੇ ਹਾਂ ਪੰਜਾਬ ਦੇ ਵਿੱਚ ਵੀ ਕਿਉਂ ਵੱਧ ਰਿਹਾ, ਜਦੋਂ ਆਪਾਂ ਵੀ ਆਪਣੇ ਬੰਦਿਆਂ ਦਾ ਸਾਥ ਨਹੀਂ ਦੇਣਾ, ਇਹਨਾਂ ਦਾ ਸਾਥ ਦੇਣਾ ਤਾਂ ਇਹਨਾਂ ਨੇ ਵਧਣਾ ਹੀ ਵਧਣਾ, ਕਿਉਂਕਿ ਪੰਜਾਬ ਦੇ ਵਿੱਚ ਕੰਮ ਬਹੁਤ ਆ, ਇਹੋ ਜਿਹੀ ਗੱਲ ਨਹੀਂ ਕੰਮ ਹੈ ਨਹੀਂ, ਕੰਮ ਬਹੁਤ ਆ, ਬਸ ਕਰਨ ਵਾਲੇ ਲੋਕ ਚਾਹੀਦੇ ਆ। ਇਸ ਲਈ ਆਹੀ ਅਪੀਲ ਕਰਦਾ ਵੀ ਇਹ ਝੋਨੇ ਦਾ ਸੀਜ਼ਨ ਬਹੁਤ ਜ਼ੋਰਾਂ 'ਤੇ, ਮਤਲਬ ਪੰਦਰਾਂ ਤਰੀਕ ਤੋਂ ਸ਼ੁਰੂ ਹੋਇਆ ਵਾ, ਤੇ ਅਪੀਲ ਕਰਦਾ ਵੀ ਆਪਣੇ ਪੰਜਾਬੀ ਭਰਾ ਜਿਹੜੇ ਝੋਨਾ ਲਾਉਂਦੇ ਆ, ਉਹਨਾਂ ਦਾ ਜ਼ਰੂਰ ਸਾਥ ਦਿਓ, ਉਹਨਾਂ ਤੋਂ ਵੱਧ ਤੋਂ ਵੱਧ ਝੋਨਾ ਲਗਵਾਓ, ਤਾਂ ਜੋ ਉਹ ਤੁਹਾਡੇ ਲਈ ਦੁਆ ਕਰਨ। ਜੇ ਉਹਨਾਂ ਦੇ ਘਰ ਖੁਸ਼ੀ ਹੋਊਗੀ ਬਈ, ਉਹਨਾਂ ਨੂੰ ਚਾਰ ਪੈਸੇ ਬਣਨਗੇ, ਤੁਹਾਡੀ ਤੁਹਾਡੇ ਲਈ ਵੀ ਉਹ ਦੁਆ ਕਰਨਗੇ, ਤੁਹਾਡੀ ਫਸਲ ਵੀ ਦੁੱਗਣੀ ਨਿਕਲੂਗੀ ਤੇ ਤਾਂ ਹੀ ਅਮਨ ਸ਼ਾਂਤੀ ਪੰਜਾਬ ਦੇ ਵਿੱਚ ਬਣੀ ਰਹੂਗੀ। ਇਸ ਲਈ ਆਖਰ ਦੇ ਵਿੱਚ ਬਈ ਇਹ ਅਪੀਲ ਕਰਦਾ ਵੀ ਆਪਣੇ ਪੰਜਾਬੀ ਭਰਾਵਾਂ ਤੋਂ ਵੱਧ ਤੋਂ ਵੱਧ ਝੋਨਾ ਲਵਾਓ ਤੇ ਉਹਨਾਂ ਦਾ ਸਾਥ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ।